RJ Creations ਵੱਲੋਂ ਗ੍ਰੈਂਡ ਵਿੰਟਰ ਐਗਜ਼ੀਬਿਸ਼ਨ ਹੋਣ ਜਾ ਰਹੀ ਹੈ ਵੱਖਰਾ ਸਵੈਗ 26, 27 ਐਂਡ 28 ਦਸੰਬਰ ਨੂੰ। ਮੇਰੀ ਬਹੁਤ ਬਹੁਤ ਬੈਸਟ ਵਿਸ਼ੇਸ ਹੈ ਇਸ ਐਗਜ਼ੀਬਿਸ਼ਨ ਲਈ RJ creators ਨੂੰ ਔਰ ਅਪੀਲ ਹੈ ਕਿ ਇਸ ਐਗਜ਼ੀਬਿਸ਼ਨ ਵਿੱਚ ਸਾਰੇ ਸਾਡੇ ਹੁਸ਼ਿਆਰਪੁਰ ਵਾਸੀ ਵੱਧ ਚੜ੍ਹ ਕੇ ਸ਼ਾਮਿਲ ਹੋਣ, ਹਿੱਸਾ ਲੈਣ। Thank you.
ਮੇਰਾ ਨਾਮ ਰਕੇਸ਼ ਸਹਾਰਨ, ਦਾ ਬਲੱਡ ਐਸੋਸੀਏਸ਼ਨ ਹੁਸ਼ਿਆਰਪੁਰ ਤੋਂ। ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ, ਵੱਖਰਾ ਸਵੈਗ ਵੱਲੋਂ ਅੱਜ ਇੱਕ ਗ੍ਰੈਂਡ ਵਿੰਟਰ ਐਗਜ਼ੀਬਿਸ਼ਨ ਦੀ ਓਪਨਿੰਗ ਕੀਤੀ ਗਈ ਆ, ਜਿਹਦੇ ਵਿੱਚ ਡਾਕਟਰ ਪੰਕਜ ਸ਼ਿਵ ਜੀ ਸਾਡੇ ਡੈਂਟਿਸਟ ਨੇ, ਜਿਨ੍ਹਾਂ ਦੀ ਅੱਜ ਹੁਸ਼ਿਆਰਪੁਰ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਆ। ਉਹਨਾਂ ਨਾਲ ਰੇਨੂ ਕੰਵਰ ਜੀ ਸਾਡੇ ਹੈਗੇ ਆ, ਜਿਹੜੇ ਕਿ ਇੱਕ ਸਮਾਜ ਸੇਵਿਕਾ ਦੇ ਰੂਪ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬਹੁਤ ਹੀ ਸੇਵਾ ਦੇ ਕੰਮ ਕਰਦੇ ਨੇ। ਤੇ ਇਹਨਾਂ ਦਾ ਇੱਕ ਜਿਹੜਾ ਅਗਲਾ ਇਵੈਂਟ ਹੋਣ ਜਾ ਰਿਹਾ 26, 27, 28 ਦਸੰਬਰ ਨੂੰ, ਤੇ ਮੈਂ ਪੂਰੇ ਹੁਸ਼ਿਆਰਪੁਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਇਵੈਂਟ ਦੇ ਵਿੱਚ ਜ਼ਰੂਰ ਆਓ, ਜ਼ਰੂਰ ਪਹੁੰਚੋ, ਆ ਕੇ ਦੇਖੋ ਔਰ ਬਹੁਤ ਅੱਛੇ ਅੱਛੇ ਸਟਾਲ ਲੱਗ ਰਹੇ ਆ ਔਰ ਬਹੁਤ ਹੀ ਅੱਛਾ ਇਵੈਂਟ ਹੋਣ ਜਾ ਰਿਹਾ ਇਹ ਵਾਲਾ। ਤੇ ਮੈਂ ਸਭ ਨੂੰ ਕਹਿੰਦਾ ਕਿ ਜ਼ਰੂਰ ਇੱਥੇ ਆਓ ਔਰ ਇਹਨਾਂ ਨੂੰ ਪ੍ਰਮੋਟ ਕਰੋ, ਪ੍ਰਮੋਸ਼ਨ ਕਰੋ ਔਰ ਆ ਕੇ ਦੇਖੋ। ਇਹਨਾਂ ਦਾ ਹੌਸਲਾ ਵੀ ਵਧੇਗਾ ਥੋੜ੍ਹਾ ਜਿਹਾ, ਕਿਉਂਕਿ ਨਵੀਂ ਚੀਜ਼ ਹੋਣ ਜਾ ਰਹੀ ਹੁਸ਼ਿਆਰਪੁਰ ਦੇ ਵਿੱਚ। ਤੇ ਮੈਂ ਸਭ ਨੂੰ ਇੱਕ ਵਾਰੀ ਫੇਰ thanks, ਮੁਬਾਰਕਾਂ ਦਿੰਦਾ ਡਾਕਟਰ ਪੰਕਜ ਸ਼ਿਵ ਜੀ ਨੂੰ ਵੀ ਤੇ ਰੇਨੂ ਮੈਮ ਨੂੰ ਵੀ। Thank you so much, thank you.
Good morning, ਸਤਿ ਸ਼੍ਰੀ ਅਕਾਲ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ। ਅੱਜ ਅਸੀਂ ਇੱਥੇ ਆਏ ਸੀਗੇ ਸਿਟੀ ਸੈਂਟਰ ਦੇ ਵਿੱਚ, ਜਿੱਥੇ ਕਿ ਇੱਕ ਵੱਖਰਾ ਸਵੈਗ ਇਵੈਂਟ ਹੋਣ ਜਾ ਰਿਹਾ ਦਸੰਬਰ ਦੇ ਵਿੱਚ 26, 27, 28 ਤਰੀਕ ਨੂੰ, ਜੋ ਕਿ RJ creators company ਇੱਕ ਆਪਣੇ ਵੱਲੋਂ ਇੱਕ ਇਵੈਂਟ ਲਾਂਚ ਕਰ ਰਹੀ ਹੈ। ਇਸ ਇਵੈਂਟ ਦੇ ਵਿੱਚ ਬਹੁਤ ਸਾਰੀਆਂ ਐਕਟੀਵਿਟੀਜ਼ ਹੋਣਗੀਆਂ। ਛੋਟੇ ਛੋਟੇ ਜਿਹੜੇ ਬਿਜ਼ਨਸ ਨੇ, ਬਿਜ਼ਨਸਮੈਨਸ ਆਪਣੇ ਜਿਹੜੇ ਜੋ ਪ੍ਰੋਡਕਟਸ ਨੇ ਉਹਨੂੰ ਪ੍ਰਮੋਟ ਕਰਨਗੇ ਐਂਡ ਸੈਲ ਐਂਡ ਪਰਚੇਜ਼ ਦਾ ਕੰਮ ਕਰਾਂਗੇ। ਮੈਂ doctor Gagandeep Singh from City Group of Institutions, ਅਸੀਂ ਇਹਨਾਂ ਨਾਲ ਐਸੋਸੀਏਟ ਹੋਏ ਹਾਂ ਐਜ਼ ਏ ਬਿਜ਼ਨਸ ਪਾਰਟਨਰ ਔਰ ਇਹਦੇ ਵਿੱਚ ਅਸੀਂ 3 ਦਿਨ ਦਾ ਜਿਹੜਾ ਇਵੈਂਟ ਹੈ, ਉਹਦੇ ਵਿੱਚ ਅਸੀਂ ਸਾਡੇ ਯੂਨੀਵਰਸਿਟੀ ਦੇ ਬੈਸਟ ਜਿਹੜੇ ਕਾਉਂਸਲਰਸ ਨੇ, ਉਹ ਆਪਾਂ ਇੱਥੇ ਲੈ ਕੇ ਆ ਰਹੇ ਹਾਂ। ਉਸ 3 ਦਿਨਾਂ ਦੇ ਵਿੱਚ ਅਸੀਂ ਸਟੂਡੈਂਟਸ ਨੂੰ ਔਰ ਜਿੰਨੇ ਵੀ ਪੈਰੈਂਟਸ ਨੇ ਸਟੂਡੈਂਟਸ ਦੇ, ਉਹਨਾਂ ਨੂੰ ਅਸੀਂ ਕੈਰੀਅਰ ਗਾਈਡੈਂਸ ਐਂਡ ਕਾਉਂਸਲਿੰਗ ਦੇ free of cost session provide ਕਰ ਰਹੇ ਹਾਂ। ਕੋਈ ਵੀ ਉਹਦੇ ਚਾਰਜੇਸ ਜਿਹੜੇ ਨੇ, ਉਹ ਨਹੀਂ ਲਏ ਜਾਣਗੇ। ਪਲੱਸ ਉਸ ਤੋਂ ਐਡੀਸ਼ਨਲ, ਇਨ ਕੇਸ ਕੋਈ ਸਟੂਡੈਂਟ ਜਾਂ ਪੈਰੈਂਟਸ ਆਪਣੇ ਬੱਚੇ ਨੂੰ ਸਾਡੀ ਯੂਨੀਵਰਸਿਟੀ ਜਾਂ ਸਾਡੇ ਇੰਸਟੀਟਿਊਸ਼ਨ ਦੇ ਵਿੱਚ ਐਡਮਿਸ਼ਨ ਦਵਾਉਣਾ ਚਾਹੁੰਦਾ ਹੈ, ਤਾਂ ਅਸੀਂ free of cost counselling plus early bird discount ਜਿਹੜੇ ਆ, ਅਸੀਂ ਉਹਨਾਂ ਨੂੰ ਸਟੂਡੈਂਟਸ ਨੂੰ ਪ੍ਰੋਵਾਈਡ ਕਰਾਂਗੇ। ਮੈਂ ਫਿਰ ਤੋਂ thanks ਕਰਨਾ ਚਾਹੁੰਦਾ ਡਾਕਟਰ ਸ਼ਿਵ ਦਾ, ਜਿਨ੍ਹਾਂ ਦੀ ਮਦਦ ਨਾਲ ਅਸੀਂ ਵੱਖਰਾ ਸਵੈਗ ਇੱਕ ਇਵੈਂਟ ਦੇ ਨਾਲ ਅਸੀਂ ਐਜੂਕੇਸ਼ਨਲ ਪ੍ਰਮੋਟਰ ਅਟੈਚ ਹੋਏ ਹਾਂ। ਔਰ ਮੈਂ ਬੇਨਤੀ ਕਰਦਾ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ, ਇਸ ਇਵੈਂਟ ਦੇ ਵਿੱਚ ਆਪਣੇ ਫੈਮਿਲੀ ਮੈਂਬਰਸ, ਆਪਣੇ ਰਿਲੇਟਿਵਸ, ਆਪਣੇ ਫਰੈਂਡਸ ਨੂੰ ਲੈ ਕੇ ਪਹੁੰਚੋ ਔਰ ਅਸੀਂ ਰਲ ਮਿਲ ਕੇ ਇਸ ਇਵੈਂਟ ਨੂੰ ਸਕਸੈਸਫੁਲ ਬਣਾਈਏ। Thank you ਜੀ।
ਵੱਖਰਾ ਸਵੈਗ, मैं बहुत ज़्यादा उनको थैंकफुल बोलूँगी और इवन तो बहुत बहुत बड़ा कंग्रेचुलेशन फॉर देम, because ये बहुत अच्छा इवेंट कर रहे हैं। इवन तो इनका नेशनल भी है, इंटरनेशनल भी है और बहुत सारे वेंडर्स इनके साथ जुड़ेंगे और मुझे बहुत खुशी है क्योंकि ये होशियारपुर में हो रहा है। होशियारपुर बहुत अच्छी सिटी है, बहुत अच्छे लोग हैं। ऑब्वियसली आप सब आएँ, पार्टिसिपेट करें और मैं बहुत अच्छे से, इसलिए मैं ज़्यादा खुश हूँ क्योंकि मेरी खुद की एग्जीबिशन होती है, कुकी एग्जीबिशन, हर 2 महीने में होती है। मेरे को बहुत अच्छे से, बहुत अच्छा प्यार करते हैं। I hope आप भी इनको बहुत अच्छे से प्यार करें। Thank you.
ਮੈਂ ਬਹੁਤ ਧੰਨਵਾਦੀ ਹਾਂ ਅੱਜ ਵੱਖਰਾ ਸਵੈਗ ਵਾਲਿਆਂ ਦਾ, ਇਹਨਾਂ ਨੇ ਸਾਨੂੰ ਇਨਵਾਈਟ ਕੀਤਾ, ਕੁਕੀ ਵਾਲਿਆਂ ਨੂੰ, ਕੁਕੀ ਇਵੈਂਟਸ ਨੂੰ। ਤੇ ਆਪਾਂ ਇਸ ਇਵੈਂਟ ਨੂੰ ਲੈ ਕੇ ਬਹੁਤ ਜ਼ਿਆਦਾ ਮਤਲਬ ਆਪਟੀਮਿਸਟਿਕ ਹਾਂ। ਬਹੁਤ ਵੱਡਾ ਇਵੈਂਟ ਇੱਕ ਹੁਸ਼ਿਆਰਪੁਰ 'ਚ ਲੈ ਕੇ ਆ ਰਹੇ ਨੇ, ਰਾਈਟ? ਇਹਨਾਂ ਦੀ ਜਿਹੜੀ ਰੇਂਜ ਹੈ, ਉਹ ਸਿਰਫ ਨੈਸ਼ਨਲ ਨਹੀਂ ਤਾਂ ਲੋਕਲ ਲੈਵਲ ਦੀ ਨਹੀਂ ਹੈ, ਇਹ ਇੰਟਰਨੈਸ਼ਨਲ ਲੈ ਕੇ ਜਾ ਰਹੇ ਨੇ ਆਪਣਾ ਪ੍ਰੋਡਕਟ, ਆਪਣਾ ਬ੍ਰਾਂਡ। ਤੇ ਸਾਨੂੰ ਬਹੁਤ ਵੱਡੀ ਓਪਰਚੁਨਿਟੀ ਮਿਲੀ ਹੈ ਵੱਖਰਾ ਸਵੈਗ ਨਾਲ ਜੁੜਨ ਦੀ, ਤੇ ਆਪਾਂ ਬਿਲਕੁਲ ਇਹਨੂੰ ਅੱਗੇ ਦੇਖ ਰਹੇ ਹਾਂ। ਤੇ ਸਾਡੀ ਜਿਹੜੀ ਬਾਉਂਡਰੀਜ਼ ਹੈ, ਉਹ ਇਕੱਲੀ ਹੁਸ਼ਿਆਰਪੁਰ ਨਹੀਂ ਹੈ, ਸਾਡੀ ਬਾਉਂਡਰੀਜ਼ ਹਿਮਾਚਲ ਵੀ ਹੈ, ਹਰਿਆਣਾ ਵੀ ਹੈ ਤੇ J&K ਵੀ ਹੈ। ਆਪਾਂ ਚਾਹੁੰਦੇ ਹਾਂ ਕਿ ਆਪਾਂ ਉੱਥੋਂ ਜਿਹੜਾ ਉੱਥੇ ਦਾ ਟੈਲੈਂਟ ਹੈ, ਉੱਥੇ ਜਿਹੜੇ ਵੈਂਡਰਸ ਨੇ, ਉਹਨਾਂ ਨੂੰ ਅਟਰੈਕਟ ਕਰਕੇ ਇੱਕ ਹੁਸ਼ਿਆਰਪੁਰ ਲੈ ਕੇ ਆਈਏ, ਸੋ ਕਿ ਇੱਕ ਵੱਡਾ ਪਲੇਟਫਾਰਮ ਆਪਾਂ ਹੁਸ਼ਿਆਰਪੁਰ ਨੂੰ ਦਈਏ। ਤੇ ਮੇਰੀ ਬਹੁਤ ਬਹੁਤ ਵੈਲ ਵਿਸ਼ਿਸ਼ ਨੇ ਵੱਖਰਾ ਸਵੈਗ ਨਾਲ, ਤੇ ਆਪਾਂ ਬਹੁਤ ਵਧੀਆ ਇਹਨੂੰ ਇਵੈਂਟ, ਇੱਕ ਸਕਸੈਸਫੁਲ ਇਵੈਂਟ ਬਣਾਵਾਂਗੇ।
ਮਿਹਰਬਾਨੀ ਜੀ। RJ CREATORS ਦੇ ਸੱਦੇ ਉੱਤੇ ਅੱਜ ਇੱਥੇ ਬਹੁਤ ਸੋਹਣਾ ਕਰਟਨ ਰੇਜ਼ਰ ਹੋਇਆ ਤੇ ਮੈਨੂੰ ਬੜੀ ਉਮੀਦ ਹੈ ਕਿ ਜਦੋਂ ਦਸੰਬਰ ਦੇ ਆਖਰੀ ਹਫਤੇ ਆਪਾਂ ਇੱਕ ਬਹੁਤ ਸੋਹਣਾ ਜਿਹੜਾ ਇਨੀਸ਼ੀਏਟਿਵ ਇੱਥੇ ਹੁਸ਼ਿਆਰਪੁਰ ਵਰਗੇ ਛੋਟੇ ਪਰ ਖੂਬਸੂਰਤ ਸ਼ਹਿਰ ਦੇ ਵਿੱਚ ਲੈਣਾ, ਉਹਨੂੰ ਲੈ ਕੇ ਜਿੱਥੇ ਕੁਝ ਚੰਗਾ ਹੋਣ ਵਾਲਾ ਆ, ਬਹੁਤ ਬਿਹਤਰੀ ਜਿਹੜੀ ਆ ਖਾਸ ਤੌਰ ਤੇ ਇਹਨਾਂ ਲੋਕਾਂ ਦੇ ਲਈ, ਵੈਂਡਰਸ ਦੇ ਲਈ ਇਕੱਲੇ ਲਈ ਨਹੀਂ, ਪੂਰੇ ਹੁਸ਼ਿਆਰਪੁਰ ਸ਼ਹਿਰ ਦੇ ਲਈ ਇੱਕ ਬੜਾ ਗੁੱਡ ਰੀਜ਼ਨ ਆ ਇਹ ਕਿ ਇਸ ਪਲੇਟਫਾਰਮ ਦੇ ਉੱਤੇ ਆ ਕੇ ਜਿਹੜੀ ਆਮ ਜਨਤਾ ਵੀ ਆ, ਜਨਰਲ ਪਬਲਿਕ ਵੀ ਆ, ਉਹ ਵੀ ਇਹਨੂੰ ਖੁੱਲ੍ਹ ਕੇ ਹੁੰਗਾਰਾ ਦੇਵੇ। ਤੇ ਅਸੀਂ ਆਪਣੇ ਸਪਾਂਸਰਸ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਨਿਊਜ਼ੀਲੈਂਡ ਤੋਂ ਖਾਸ ਤੌਰ ਤੇ ਨਿਊਜ਼ੀਲੈਂਡ ਦੀ ਪੁਲਿਸ ਅਤੇ ਨਾਲ ਨਾਲ ਰੇਡੀਓ ਸਪਾਈਸ ਵੱਲੋਂ ਬਹੁਤ ਧੰਨਵਾਦੀ ਹਾਂ ਤੇ ਬੈਸਟ ਵਿਸ਼ਿਜ਼।
RJ CREATORS ਦੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਇਸ ਜਿੰਨੇ ਵੀ ਬ੍ਰਾਂਡਸ ਹੈ, ਉਹ ਇੱਕ ਜਗ੍ਹਾ ਤੇ ਇਕੱਠਾ ਕਰਕੇ ਲਿਆ ਰਹੇ ਹੈ। ਡਾਕਟਰ ਸ਼ਿਵ ਜੀ ਨੇ ਸਾਨੂੰ ਅਪਰੋਚ ਕੀਤਾ ਸੀ। ਅਸੀਂ ਕਿਹਾ ਹੁਸ਼ਿਆਰਪੁਰ ਵਾਸਤੇ ਅਸੀਂ ਸਦਾ ਹਾਜ਼ਰ ਹਾਂ, ਜਿਹੜਾ ਵੀ ਤੁਸੀਂ ਸਪਾਂਸਰਸ਼ਿਪ ਕਰਾਣੀ ਹੈ ਸਾਡੇ ਤੇ ਕਰਾਓ। ਅਸੀਂ ਤਾਂ ਸੋਨਾਲੀਕਾ ਗਰੁੱਪ ਵੱਲੋਂ ਆਲਰੇਡੀ ਅਸੀਂ ਬਹੁਤ ਕੰਮ ਕਰ ਰਹੇ ਹੈਗੇ। ਤੁਹਾਨੂੰ ਪਤਾ ਹੀ ਹੋਣਾ, ਸਪੋਰਟ ਫॉर ਐਜੂਕੇਸ਼ਨ, ਅਸੀਂ ਬੱਚਿਆਂ ਦੀ ਫੀਸ ਮਾਫ ਕਰਦੇ ਹੈਗੇ, ਉਹਨਾਂ ਦੀ ਜਮ੍ਹਾਂ ਕਰਾਉਂਦੇ ਹੈਗੇ ਜਿਹੜੇ ਬੱਚੇ ਜਿਹਨਾਂ ਦੇ ਪੇਰੈਂਟਸ ਨਹੀਂ ਹੈ। ਤੇ ਉਹਦੇ ਇਲਾਵਾ RRM hospital ਹੈ, ਰਾਜਰਾਣੀ ਔਟਿਸਟਿਕ ਸੈਂਟਰ ਹੈ, ਜਿਹਦੇ ਕਿ ਆਟਿਜ਼ਮ ਸੈਂਟਰ ਹੈ, ਜਿਹਦੇ ਸਪੈਸ਼ਲ ਬੱਚੇ। ਔਰ ਉਹਦੇ ਇਲਾਵਾ ਕੋਵਿਡ ਦੇ ਟਾਈਮ ਤੇ ਵੀ ਅਸੀਂ 5 ਕਰੋੜ ਤੋਂ ਜ਼ਿਆਦਾ ਖਰਚ ਕੀਤਾ ਸੀ, 1 ਲੱਖ ਸਿਲੰਡਰ ਮੰਗਾਏ ਸੀ ਤੇ ਗੈਸ ਪਲਾਂਟ ਲਗਾਏ ਸੀ। ਹੁਣ ਵੀ ਰਿਲੀਫ ਦੇ ਜਿਹੜਾ ਫਲੱਡ ਰਿਲੀਫ ਦੇ ਸੀ, 5 ਕਰੋੜ ਤੋਂ ਜ਼ਿਆਦਾ ਖਰਚ ਕੀਤਾ ਹੈਗਾ, ਜਿਹਦੇ ਵਿੱਚ ਅਸੀਂ ਟਰੈਕਟਰ ਵੀ ਦਿੱਤੇ, 50 ਲੱਖ ਰੁਪਏ ਕੈਸ਼ ਵੀ, ਮਤਲਬ ਚੈੱਕ ਵੀ ਦਿੱਤਾ ਤੇ ਐਂਬੂਲੈਂਸਿਸ ਵੀ ਦਿੱਤੀ। ਤੇ ਅਸੀਂ ਤਾਂ ਸ਼ਿਵ ਜੀ ਨੂੰ ਕਿਹਾ, ਡਾਕਟਰ ਰਾਜਕੁਮਾਰ ਜੀ ਨੂੰ ਕਿਹਾ, ਤੁਸੀਂ ਹੁਸ਼ਿਆਰਪੁਰ ਵਾਸਤੇ ਜੋ ਤੁਸੀਂ ਕਹੋਗੇ, ਸੋਨਾਲੀਕਾ ਸਦਾ ਸਦਾ ਹਾਜ਼ਰ ਹੈਗਾ। ਹਾਂ, we will always support for the cause of the society.
Yes.
Thank you.
Thank you, sir. Thank you. RJ CREATORS ਜਿਹੜਾ ਹੈ ਹੁਸ਼ਿਆਰਪੁਰ ਦੇ ਵਿੱਚ ਫਸਟ ਟਾਈਮ ਇੱਕ ਯੂਨੀਕ ਕਨਸੈਪਟ ਲੈ ਕੇ ਆਇਆ ਹੈ, ਜਿਹਦੇ ਵਿੱਚ ਅਸੀਂ 26, 27 ਤੇ 28 ਦਸੰਬਰ ਨੂੰ ਇੱਕ ਮੈਗਾ ਇਵੈਂਟ ਕਰਨ ਜਾ ਰਹੇ ਹਾਂ, ਜਿਹੜਾ ਕਿ ਇਹ ਗ੍ਰੈਂਡ ਵਿੰਟਰ ਸੇਲ ਹੈ, ਵੱਖਰਾ ਸਵੈਗ।
ਔਰ ਅੱਜ ਅਸੀਂ ਉਹਦਾ ਕਰਟਨ ਰੇਜ਼ਰ ਕੀਤਾ ਹੈ, ਜਿਸ ਮੌਕੇ ਅੱਜ ਇੱਥੇ ਦੇ ਐਮਐਲਏ ਮਾਨਯੋਗ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਅਤੇ ਸਾਡੇ ਪੂਰਵ ਸਾਂਸਦ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਨੇ ਜਿਹੜਾ ਹੈ ਕਰਟਨ ਰੇਜ਼ ਕੀਤਾ ਹੈ। ਤੇ ਅਸੀਂ ਅੱਜ ਲੋਕਾਂ ਨੂੰ ਇਹ ਦੱਸਣਾ ਹੈ ਕਿ ਇਹ ਇਵੈਂਟ ਕੀ ਹੈ। ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਇਸ ਇਵੈਂਟ ਦੇ ਵਿੱਚ ਵੱਖਰਾ ਕੀ ਹੋਣ ਜਾ ਰਿਹਾ। ਇਹ ਇਵੈਂਟ ਨਾ ਹੀ ਇੱਕ ਬਿਜ਼ਨਸ ਪ੍ਰਮੋਟ ਕਰਨ ਜਾ ਰਿਹਾ ਹੈ, ਟ੍ਰੇਡਿੰਗ ਨੂੰ ਪ੍ਰਮੋਟ ਕਰਨ ਜਾ ਰਿਹਾ ਹੈ, ਬਲਕਿ ਆਰਟਿਸਟ ਨੂੰ ਵੀ ਪ੍ਰਮੋਟ ਕਰੇਗਾ। ਉਹਨਾਂ ਨੂੰ ਆਪਣੀ ਚੀਜ਼ਾਂ ਦਿਖਾਉਣ ਦਾ, ਸ਼ੋਕੇਸ ਕਰਨ ਦਾ, ਵੇਚਣ ਦਾ ਬਹੁਤ ਅੱਛਾ ਮੌਕਾ ਮਿਲੇਗਾ। ਬਹੁਤ ਨੋਮੀਨਲ ਪ੍ਰਾਈਸ ਤੇ ਅਸੀਂ RJ creators ਇਹ ਜਿਹੜਾ ਉਪਰਾਲਾ ਹੁਸ਼ਿਆਰਪੁਰ ਦੇ ਵਿੱਚ ਲੈ ਕੇ ਆਏ ਹੈ। ਇਹਦੇ ਵਿੱਚ ਅਸੀਂ ਨਾ ਹੀ ਸਟਾਲਸ ਨੂੰ ਪ੍ਰਮੋਟ ਕਰ ਰਹੇ ਹਾਂ, ਬਿਜ਼ਨਸ ਨੂੰ ਪ੍ਰਮੋਟ ਕਰ ਰਹੇ ਹਾਂ, ਇਸ ਤੋਂ ਇਲਾਵਾ ਅਸੀਂ ਸੋਸ਼ਲ ਕਾਜ਼ ਜਿੰਨੇ ਹੁਸ਼ਿਆਰਪੁਰ ਦੇ ਵਿੱਚ ਚੱਲ ਰਹੇ, ਜਿੱਦਾਂ ਕਿ ਇੱਕ ਡੀਸੀ ਮੈਮ ਵੱਲੋਂ ਵਿੰਗਸ ਪ੍ਰੋਜੈਕਟ ਚਲਾਇਆ ਜਾ ਰਿਹਾ, ਉਹਨੂੰ ਅਸੀਂ ਫ੍ਰੀ ਆਫ ਕਾਸਟ ਸਟਾਲ ਦੇਵਾਂਗੇ। ਇਸ ਤੋਂ ਇਲਾਵਾ ਜਿੱਦਾਂ ਸਰਬੱਤ ਦਾ ਭਲਾ ਜਾਂ ਭਾਈ ਕਨ੍ਹਈਆ ਜਿੱਦਾਂ ਦੀ ਵਰਗੀ ਸੁਸਾਇਟੀਆਂ ਹੁਸ਼ਿਆਰਪੁਰ ਦੇ ਵਿੱਚ ਕੰਮ ਕਰ ਰਹੀਆਂ, ਉਹਨਾਂ ਨੂੰ ਅਸੀਂ ਡਿਸਪਲੇ ਕਰਨ ਦਾ ਇੱਕ ਮੌਕਾ ਇੱਥੇ ਦਵਾਂਗੇ। ਇਸ ਤੋਂ ਇਲਾਵਾ ਸਪੋਰਟਸ ਦੇ ਲਈ ਜੋ ਕੰਮ ਕਰ ਰਹੇ ਬਾਈਕਰਸ ਕਲੱਬ ਜਾਂ ਕ੍ਰਿਕਟ ਐਸੋਸੀਏਸ਼ਨ, ਇਹਨਾਂ ਸਾਰਿਆਂ ਨੂੰ ਵੀ ਇੱਥੇ ਆਉਣ ਦਾ ਮੌਕਾ ਮਿਲੇਗਾ। ਇੱਕ ਪਲੇਟਫਾਰਮ ਤੇ ਅਸੀਂ ਪੂਰਾ ਹੁਸ਼ਿਆਰਪੁਰ ਜਿਹੜਾ ਇੱਥੇ ਸ਼ੋਕੇਸ ਕਰਾਂਗੇ। ਇਸ ਕਰਕੇ ਮੈਂ ਚਾਹੁੰਦੀ ਹਾਂ ਸਾਰੇ ਹੀ ਹੁਸ਼ਿਆਰਪੁਰ ਵਾਸੀਆਂ ਨੂੰ, ਹੁਸ਼ਿਆਰਪੁਰ ਤੋਂ ਬਾਹਰ ਤੋਂ ਆਉਣ ਵਾਲੇ ਸਾਰਿਆਂ ਲਈ ਹੀ ਇੱਕ ਸੁਨਹਿਰੀ ਮੌਕਾ ਹੈ। ਤੁਸੀਂ ਸਾਰਿਆਂ ਨੇ ਇੱਥੇ ਵੱਧ ਤੋਂ ਵੱਧ ਪਹੁੰਚਣਾ ਹੈ, ਸਾਨੂੰ ਸਹਿਯੋਗ ਕਰਨਾ ਹੈ। ਤੇ ਮੀਡੀਆ ਦਾ ਮੈਂ ਸਪੈਸ਼ਲੀ ਹੁਸ਼ਿਆਰਪੁਰ ਦੀ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ, ਕਿਉਂਕਿ ਇਹਨਾਂ ਦਾ ਸਹਿਯੋਗ ਬਹੁਤ ਮਿਲਿਆ, ਅੱਗੇ ਵੀ ਮਿਲਣ ਦਾ ਪੂਰਾ ਸਾਨੂੰ ਉਮੀਦ ਹੈ ਕਿ ਇਹ ਸਾਡੇ ਨਾਲ ਹੀ ਹੈ। ਇਹਨਾਂ ਨੇ ਅੱਜ ਤੱਕ ਜਿਨ੍ਹਾਂ ਦਾ ਵੀ ਸਹਿਯੋਗ ਕੀਤਾ, ਉਚਾਈਆਂ ਤੱਕ ਗਏ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਸਾਡਾ ਸਾਥ ਦੇਣ।
ਮੈਡਮ, ਪਾਰਟਿਸਿਪੇਟ ਕਰਨ ਲਈ ਰਿਕੁਆਇਰਮੈਂਟ ਕੀ ਰਹੂਗੀ ਜੀ?
ਪਾਰਟਿਸਪੇਸ਼ਨ ਲਈ ਜਿਹੜਾ ਹੈ ਅਸੀਂ ਜੋ ਸਟਾਲ ਲੈ ਕੇ ਆ ਰਹੇ ਹਾਂ, ਮਿਨੀਮਮ 25,000, ਬਹੁਤ ਨੋਮੀਨਲ ਪ੍ਰਾਈਸ ਤੇ, ਕਿਉਂਕਿ ਅਸੀਂ ਨੋ ਪ੍ਰੋਫਿਟ ਨੋ ਲਾਸ ਤੇ ਕੰਮ ਕਰ ਰਹੇ ਹਾਂ। ਸਾਡਾ ਮਕਸਦ ਸਿਰਫ ਇੱਕ ਪਲੇਟਫਾਰਮ ਤੇ ਹੁਸ਼ਿਆਰਪੁਰ ਨੂੰ ਇੱਕ ਮੈਗਾ ਇਵੈਂਟ ਦੇ ਕੇ ਇਹ ਦੱਸਣਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਕੀ ਕੀ ਚੀਜ਼ਾਂ ਵੱਖਰੀ ਦੇਖਣ ਨੂੰ ਮਿਲ ਸਕਦੀਆਂ।
ਕਿਹੜੇ ਆਫਿਸ ਤੇ ਜਾਂ ਕਿਹੜੇ ਕੰਟੈਕਟ ਨੰਬਰ ਤੇ ਕੀਤਾ ਜਾ ਸਕਦਾ?
ਇਹ ਅਸੀਂ ਸਾਰਾ ਡਿਸਪਲੇ ਕਰਾਂਗੇ ਤੁਹਾਨੂੰ, ਉਹਦੇ ਵਿੱਚ ਸਾਰੀ ਡਿਟੇਲ ਹੈ, ਕਿਸ ਫੋਨ ਨੰਬਰ ਤੇ, ਕਿਸ ਈਮੇਲ ਆਈਡੀ ਤੇ ਤੁਸੀਂ ਆਪਣੀ ਕੁਐਰੀਜ਼ ਪਾ ਸਕਦੇ ਹੋ ਜਾਂ
26, 27, 28 ਨੂੰ ਵੱਡੀ ਵੱਡੀ ਗ੍ਰੈਂਡ ਐਗਜੀਬਿਸ਼ਨ ਇੱਥੇ ਲੱਗਣੀ ਹੈ, ਜਿਹਦੇ ਵਿੱਚ ਬਹੁਤ ਸਾਰੇ ਆਰਟੀਜਨਸ ਨੇ ਵੀ ਆਉਣਾ ਹੈ, ਬਾਕੀ ਫੈਸ਼ਨ, ਜੁਐਲਰੀ, ਹੋਰ ਵੀ ਸਭ ਬਹੁਤ ਕੁਛ ਸਾਰਾ ਇੱਥੇ ਸਟੋਲ ਲੱਗਣੀ ਹੈ। ਆਰਟੀਜਨ ਨੂੰ ਵੀ ਮੌਕਾ ਮਿਲਣਾ ਤੇ RJ creators ਵੱਲੋਂ ਇਹ ਸਾਰਾ ਕੀਤਾ ਜਾ ਰਿਹਾ, ਜਿਹਦੇ ਵਿੱਚ ਸੋਨਾਲਿਕਾ ਇਹਨਾਂ ਵੱਲੋਂ ਸਪਾਂਸਰਸ਼ਿਪ ਵੀ ਕੀਤੀ ਜਾ ਰਹੀ ਹੈ। ਤੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਸ਼ਹਿਰ ਦੇ ਵਾਸੀ ਹੈਗੇ, ਜੋ ਆਪਣੇ ਆਪਣੇ ਪ੍ਰੋਡਕਟ ਦੀ ਐਗਜੀਬਿਸ਼ਨ ਚਾਹੁੰਦੇ ਹੈ, ਇੱਥੇ ਆਈਏ ਤੇ ਅੱਗੇ ਐਗਜੀਬਿਸ਼ਨ ਲਾਈਏ, ਤਾਂ ਕਿ ਉਹਨਾਂ ਨੂੰ ਇੱਕ ਨੈਸ਼ਨਲ ਇੰਟਰਨੈਸ਼ਨਲ ਲੈਵਲ ਦਾ ਮੌਕਾ ਵੀ ਮਿਲ ਸਕੇ ਸਾਰੇ। Thank you.
Platform ਤੇ ਸਾਰੀਆਂ ਐਕਟੀਵਿਟੀਜ਼, ਜਿਹ 'ਚ ਸੋਸ਼ਲ ਵੈਲਫੇਅਰ, ਸਪੋਰਟਸ, ਔਰ ਈਵਨ then ਕਿ ਜਿੰਨਾ ਹੁਸ਼ਿਆਰਪੁਰ ਦਾ ਸਾਡੀ ਆਪਣੀ ਮੈਨੂਫੈਕਚਰਿੰਗ ਹੈ, ਉਸ ਪਲੇਟਫਾਰਮ ਤੇ ਉਹ ਬਾਹਰੋਂ ਜਿੰਨੇ ਵੀ ਸਟਾਲ ਲਗਾਉਣ ਇੱਥੇ ਆਉਗੇ। ਔਰ ਸਭ ਤੋਂ ਬੜੀ ਗੱਲ ਹੈ, ਜਿਹੜੇ ਬਿਜ਼ਨਸਮੈਨ ਆ ਉਹਨਾਂ ਨੂੰ ਇੱਥੇ ਮੌਕਾ ਮਿਲ ਰਿਹਾ ਜਿੱਥੋਂ ਪੂਰੇ ਪੰਜਾਬ ਚੋਂ ਆਉਣ ਦਾ, ਔਰ ਹੁਸ਼ਿਆਰਪੁਰ ਦੇ ਲੋਕਾਂ ਨੂੰ ਪਰਚੇਜ਼ ਕਰਨ ਦਾ ਵੀ ਇੱਕ ਅੱਛਾ ਪਲੇਟਫਾਰਮ ਮਿਲੇਗਾ। ਸੋ ਮੈਂ ਸੋਚਦਾ, ਕਹਿ ਸਕਦਾ ਵੀ ਇੱਕ ਆਪਣੇ ਟਾਈਪ ਦਾ ਇਹ ਬਹੁਤ ਅੱਛਾ ਇਵੈਂਟ ਹੈ। ਇਵੈਂਟ ਤਾਂ ਪਹਿਲਾਂ ਵੀ ਹੋਏ ਆ, ਬਟ ਇਹਦੇ ਵਿੱਚ ਸਾਰੇ ਪਾਰਟੀਸਪੇਟ ਕਰ ਰਿਹਾ, ਜਿੱਦਾਂ ਅਸੀਂ ਕ੍ਰਿਕਟ ਐਸੋਸੀਏਸ਼ਨ ਕਰ ਰਹੀ ਹੈ, ਹੋਰ ਸਪੋਰਟਸ ਵਿੰਗ ਕਰ ਰਹੇ ਆ। ਸੋ ਇਹ ਇੱਕ ਨਿਵੇਕਲੀ ਪਹਿਲ ਹੈ ਮੈਂ ਕਹਿ ਸਕਦਾ। ਔਰ ਵੈਲਫੇਅਰ ਐਸੋਸੀਏਸ਼ਨ ਦਾ ਨਾਲ ਆਉਣਾ, ਵਿੰਗਸ ਦਾ ਆਉਣਾ, ਔਰ ਬਾਕੀ ਜਿੰਨੇ ਅਦਾਰੇ ਗਵਰਨਮੈਂਟ ਦੇ ਆ ਉਹ ਵੀ ਉਹਨਾਂ ਦਾ ਆਉਣਾ, ਕਿਉਂਕਿ ਵਿੰਗਸ ਇੱਕ ਬਹੁਤ ਅੱਛਾ ਸਾਡਾ ਰੈੱਡ ਕਰਾਸ ਦਾ ਪ੍ਰੋਜੈਕਟ ਚੱਲ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਕਲੈਕਟਿਵ ਆਉਣਾ, ਉਹ ਲੋਕਾਂ ਨੂੰ ਪਰਚੇਜ਼ ਦੇ ਨਾਲ ਨਾਲ ਉਹ ਚੀਜ਼ਾਂ ਵੀ ਉਹਨਾਂ ਦੇ ਜ਼ਿਹਨ 'ਚ ਆਊਗੀਆਂ ਤੇ ਸਾਡੇ ਸ਼ਹਿਰ 'ਚ ਆਹ ਚੀਜ਼ਾਂ ਵੀ ਇਹ ਚੱਲ ਰਹੀਆਂ ਜਿਹਦੇ 'ਚ ਬਹੁਤ ਅੱਛਾ ਕੰਮ ਹੋ ਰਿਹਾ। ਹਾਥੀ ਦੰਦ ਦੀ ਗੱਲ ਹੋਈ ਹੈ, ਸਾਡਾ ਸ਼ਹਿਰ ਤਾਂ ਪੂਰੇ ਵਰਲਡ ਫੇਮਸ ਹੈ। ਹਾਥੀ ਦੰਦ ਤਾਂ ਨਹੀਂ ਹੁੰਦਾ, ਹਾਥੀ ਦੰਦ ਤਾਂ ਕਿਸੇ ਜ਼ਮਾਨੇ 'ਚ ਹੁੰਦਾ ਸੀ, ਲੇਕਿਨ ਅੱਜ ਵੀ ਉਹ ਵਰਲਡ ਫੇਮਸ ਜਿਹੜਾ ਪਲਾਸਟਿਕ ਦਾ, ਉਹਦੇ 'ਚ ਗਰਾਊਂਡਿੰਗ ਹੋ ਕਰਕੇ ਕੰਮ ਹੁੰਦਾ, ਉਹ ਆਪਣੇ ਆਪ ਦੀ ਮਿਸਾਲ ਕਿਤੇ ਵੀ ਹੈ ਨਹੀਂ। ਔਰ ਜਦੋਂ ਅਸੀਂ ਜਾਂਦੇ ਹਾਂ, ਮੋਸਟਲੀ ਜਿਹੜਾ ਤੁਹਾਨੂੰ ਅੱਗੇ ਮਿਲਦਾ ਪ੍ਰੋਡਕਟ ਤੁਹਾਡੇ ਹੁਸ਼ਿਆਰਪੁਰ ਦੇ ਬਣੇ ਹੁੰਦੇ ਬਹੁਤ ਸਾਰੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਸ਼ਿਵ ਦਾ, ਜਿਹੜਾ ਸਾਨੂੰ ਇਸ ਪਲੇਟਫਾਰਮ ਤੇ ਮੌਕਾ ਦਿੱਤਾ ਇਕੱਠੇ ਹੋਣ ਦਾ। ਇਹ ਤੋਂ ਪਹਿਲਾਂ ਸਾਡੇ ਬੜੇ ਭਰਾ ਅਵਿਨਾਸ਼ ਰਾਏ ਖੰਨਾ ਜੀ ਨੇ ਇਹਦੇ ਲਈ ਬੜੇ ਵਿਸਤਾਰਪੂਰਵਕ ਦੱਸਿਆ, ਔਰ ਡੈਫੀਨੇਟਲੀ ਹੈ ਵੀ ਅਸੀਂ ਵੀ ਸਾਰੇ ਜਾਣੇ ਜਦੋਂ ਇਹ ਚੱਲੇਗਾ ਇਵੈਂਟ ਤੇ ਅਸੀਂ ਇਹਦੇ 'ਚ ਅੱਗੇ ਦਾ ਫਾਇਦਾ ਲਵਾਂਗੇ, ਖਾਵਾਂਗੇ, ਪੀਵਾਂਗੇ, ਕੁਝ ਖਰੀਦਾਂਗੇ, ਕੁਝ ਲੋਕਾਂ ਨਾਲ ਸ਼ੇਅਰ ਕਰਾਂਗੇ। ਆਪਣੇ ਸਾਰੇ ਮੇਰੇ ਬੜੇ ਛੋਟੇ ਭਰਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਔਰ ਖਾਸ ਤੌਰ ਤੇ RJ CREATORS ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਮੇਰੇ ਸ਼ਹਿਰ ਦੇ ਵਿੱਚ ਐਡਾ ਵੱਡਾ ਇਵੈਂਟ ਲੈ ਕੇ ਆ ਰਿਹਾ ਹੈ। ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਅੱਜ ਦਿਨ ਹੈ, ਜਿਸ ਵਿੱਚ ਅਸੀਂ ਅੱਜ ਕਰਟਨ ਦੀ ਇਨੋਗ੍ਰੇਸ਼ਨ ਕੀਤੀ ਹੈ ਵੱਖਰਾ ਸਵਾਗ, ਇਹ ਹੁਸ਼ਿਆਰਪੁਰ ਵਾਸੀਆਂ ਵਾਸਤੇ ਇੱਕ ਬਹੁਤ ਹੀ ਵੱਡਾ ਔਰ ਬਹੁਤ ਹੀ ਅੱਛਾ ਪ੍ਰੋਜੈਕਟ ਹੈਗਾ, ਜਿਹੜਾ ਕਿ ਪਹਿਲੀ ਵਾਰ ਹੁਸ਼ਿਆਰਪੁਰ ਆ ਰਿਹਾ ਹੈ। ਸਾਡੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਸਿਟੀਜ਼ਨਸ ਨੂੰ ਚਾਹੀਦਾ ਹੈ ਕਿ ਜਿਹੜਾ 26, 27, 28 ਦਸੰਬਰ ਨੂੰ ਇਹ ਪ੍ਰੋਜੈਕਟ ਸਾਡੇ ਹੁਸ਼ਿਆਰਪੁਰ ਇੱਥੇ ਜਿਹੜੀ ਐਗਜ਼ੀਬਿਸ਼ਨ ਲੱਗ ਰਹੀ ਹੈ, ਵੱਧ ਤੋਂ ਵੱਧ ਚੜ੍ਹ ਕੇ ਆਈਏ ਔਰ ਦੇਖੀਏ ਕਿ ਨਵੀਂ ਚੀਜ਼ ਹੈ ਹੁਸ਼ਿਆਰਪੁਰ ਵਾਸਤੇ, ਤੇ ਜ਼ਰੂਰ ਆਪਣੇ ਬੱਚਿਆਂ ਸਮੇਤ, ਫੈਮਿਲੀ ਸਮੇਤ ਆਈਏ। ਔਰ ਅਸੀਂ ਜਦੋਂ ਇੱਥੇ ਆਵਾਂਗੇ, ਸਾਨੂੰ ਪਤਾ ਚੱਲੇਗਾ ਕੀ ਕੀ ਇੱਥੇ ਡਿਫਰੈਂਸ ਹੈ ਜੋ ਵੱਡੇ ਸ਼ਹਿਰਾਂ 'ਚ ਲੱਗਦਾ ਹੈ, ਪਹਿਲੀ ਵਾਰ ਹੁਸ਼ਿਆਰਪੁਰ ਵਿੱਚ ਆ ਰਿਹਾ। ਸਾਡੇ ਸਭ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ। Thank you.
Event ਜਿਹੜਾ ਹੁਸ਼ਿਆਰਪੁਰ 'ਚ 26, 27, 28 ਦਸੰਬਰ 2025, Friday, Saturday, Sunday, just after the Christmas ਹੋਣ ਜਾ ਰਿਹਾ। ਇਹ ਇਵੈਂਟ RJ CREATORS ਨਾਮ ਦੀ ਇੱਕ ਇਵੈਂਟ ਮੈਨੇਜਮੈਂਟ ਕੰਪਨੀ ਹੁਸ਼ਿਆਰਪੁਰ 'ਚ ਕਰਵਾ ਰਹੀ ਹੈ ਔਰ ਇਹ ਆਪਣੀ ਤਰ੍ਹਾਂ ਦਾ ਇੱਕ first ever and unique event ਹੈ।
ਅੱਜ ਤੱਕ ਹੁਸ਼ਿਆਰਪੁਰ 'ਚ ਬਹੁਤ ਸਾਰੀਆਂ ਐਗਜ਼ੀਬਿਸ਼ਨ, ਸਟਾਲਸ, ਪ੍ਰਦਰਸ਼ਨੀਆਂ ਲੱਗਦੀਆਂ ਰਹੀਆਂ, ਜਿਹਦੇ 'ਚ ਵੈਂਡਰਸ ਆਉਂਦੇ ਆ, ਐਗਜ਼ੀਬਿਟਰਸ ਆਉਂਦੇ ਆ, ਉਹ ਆਪਣਾ ਸਮਾਨ ਡਿਸਪਲੇ ਕਰਦੇ ਆ, ਕੁਝ ਵਿਕ ਜਾਂਦਾ, ਕੁਝ ਨਹੀਂ ਵਿਕਦਾ, ਵਾਪਸ ਚਲੇ ਜਾਂਦੇ ਆ। ਲੇਕਿਨ ਕਦੀ ਕਿਸੇ ਨੇ ਇਹ ਨਹੀਂ ਸੋਚਿਆ ਕਿ ਇੱਕ ਵੈਂਡਰ, ਐਗਜ਼ੀਬਿਟਰ ਜਦੋਂ ਕਿਤੇ ਕਿਸੇ ਐਗਜ਼ੀਬਿਸ਼ਨ ਜਾਂਦਾ, ਕੁਝ ਪੈਸੇ ਖਰਚ ਕਰਕੇ ਜਾਂਦਾ, ਤਾਂ ਉਹਦੇ ਕੁਝ 2, 4, 5 ਚੀਜ਼ਾਂ ਉਹਦੇ ਮਾਈਂਡ 'ਚ ਹੁੰਦੀਆਂ, ਕੁਝ ਐਕਸਪੈਕਟੇਸ਼ਨਸ ਹੁੰਦੀਆਂ। ਉਹ ਸਿਰਫ ਉੱਥੇ ਆਪਣਾ ਸਮਾਨ ਵੇਚਣ ਨਹੀਂ ਆਇਆ ਹੁੰਦਾ, ਉਹ ਇੱਕ ਕਨਸੈਪਟ ਨਾਲ ਆਉਂਦਾ ਕਿ ਮੈਂ ਆਪਣੇ ਬ੍ਰਾਂਡ ਦੀ ਇੱਕ ਪ੍ਰਮੋਸ਼ਨ ਕਰਨੀ ਹੈ ਇੱਥੇ, ਜਿਹਦੇ ਨਾਲ ਇਹ ਜਿੰਨੇ ਬੰਦੇ ਇੱਥੇ ਸਮਾਨ ਖਰੀਦਣ ਆਏ ਹੈ, ਇਸ ਤੋਂ ਇਲਾਵਾ ਵੀ ਕਈ ਲੋਕ ਮੇਰੇ ਨਾਲ ਇਸ ਸਿਸਟਮ ਦੇ ਥਰੂ ਜੁੜਨ। ਇਸ ਇਵੈਂਟ ਦਾ ਮਕਸਦ ਹੁਸ਼ਿਆਰਪੁਰ ਦੇ ਵਿੱਚ ਜਿੰਨੇ ਵੀ ਬਿਜ਼ਨਸ ਪ੍ਰਮੋਟਰਸ, ਚਾਹੇ ਉਹ ਹੁਸ਼ਿਆਰਪੁਰ ਦੇ ਹੋਣ, ਚਾਹੇ ਉਹ ਪੰਜਾਬ ਦੇ ਹੋਣ, ਚਾਹੇ ਉਹ ਹਿੰਦੁਸਤਾਨ ਦੇ ਹੋਣ, ਚਾਹੇ ਵਰਲਡ ਵਾਈਡ ਕਿਤੋਂ ਵੀ ਹੋਣ, ਉਹਨਾਂ ਦੇ ਬ੍ਰਾਂਡਸ ਨੂੰ, ਉਹਨਾਂ ਦੇ ਪ੍ਰੋਡਕਟਸ ਨੂੰ ਇੱਕ ਬਹੁਤ ਵੱਡੇ ਗਲੋਬਲ ਲੈਵਲ ਤੇ ਬ੍ਰਾਂਡਿੰਗ ਕਰਨ ਦਾ ਹੈ। ਉਹਨਾਂ ਨੂੰ ਇਸ ਬ੍ਰਾਂਡਿੰਗ ਦੇ ਨਾਲ ਨਾਲ ਆਪਣੇ ਪ੍ਰੋਡਕਟਸ ਨੂੰ ਸੇਲ ਪ੍ਰੋਮੋਸ਼ਨ ਕਿੱਦਾਂ ਕਰਨੀ ਹੈ, ਉਹਦੇ ਵਾਸਤੇ ਇੱਕ ਕਾਉਂਸਲਿੰਗ ਦਾ, ਬਿਜ਼ਨਸ ਦਾ ਇੱਕ ਇਵੈਂਟ ਵੀ ਇੱਥੇ ਅਰੇਂਜ ਕੀਤਾ ਜਾਏਗਾ ਇਸ ਸਟਾਲ ਦੇ, ਇਸ ਐਗਜ਼ੀਬਿਸ਼ਨ ਦੇ ਵਿੱਚ। ਇਸ ਤੋਂ ਇਲਾਵਾ ਇਸ ਇਵੈਂਟ ਦੇ ਵਿੱਚ ਜਿਹੜਾ ਇਹਦਾ ਇੱਕ ਹਿਡਨ ਏਜੰਡਾ ਹੈ, ਉਹ ਇੱਕ ਬ੍ਰਾਂਡ ਇਵੈਂਟ RJ creators ਦੇ ਤੌਰ ਤੇ ਇਵੈਂਟ ਹੋਏਗਾ, ਜਿਹਦੇ ਵਿੱਚ ਹੁਸ਼ਿਆਰਪੁਰ ਦੇ ਜਿੰਨੇ ਵੀ ਸੋਸ਼ਲ ਵਰਕ ਕਰਨ ਵਾਲੀਆਂ ਜਿੰਨੀਆਂ ਵੀ ਆਰਗੇਨਾਈਜੇਸ਼ਨ, ਚਾਹੇ ਉਹ ਗਵਰਨਮੈਂਟ ਹੈ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਉਹ ਇੰਡਸਟਰੀਅਲ ਹੈ, ਚਾਹੇ ਉਹ CSR ਹੈ, ਉਹਨਾਂ ਦੀ ਸ਼ੋਕੇਸਿੰਗ, ਉਹਨਾਂ ਦੀ ਬ੍ਰਾਂਡਿੰਗ ਇੱਕ ਇੰਟਰਨੈਸ਼ਨਲ ਲੈਵਲ ਤੇ ਕੀਤੀ ਜਾਏਗੀ, ਤਾਂ ਜੋ ਐਦਾਂ ਦਾ ਕੰਮ ਕਰਨ ਵਾਲੇ ਹਰ ਇੱਕ ਇਨਸਾਨ ਨੂੰ ਅਹਿਸਾਸ ਹੋਵੇ ਕਿ ਉਹ ਜੋ ਕਰ ਰਿਹਾ ਹੈ, ਉਹਨੂੰ ਰੱਬ ਨੇ ਜੋ ਮੌਕਾ ਦਿੱਤਾ, ਉਹ ਹਰ ਇਨਸਾਨ ਨਹੀਂ ਕਰ ਸਕਦਾ। ਬਤੌਰ ਮਿਸਾਲ ਸੋਨਾਲਿਕਾ ਇੰਟਰਨੈਸ਼ਨਲ, ਜਿਹੜੀ ਹੁਸ਼ਿਆਰਪੁਰ ਹੀ ਨਹੀਂ ਪੰਜਾਬ ਦੇ ਵਿੱਚ ਬਹੁਤ ਹੀ ਵੱਡੇ ਵੱਡੇ ਸੋਸ਼ਲ ਉਪਰਾਲੇ ਕਰਦੀ ਹੈ, ਉਸ ਨੂੰ ਇਸ ਇਵੈਂਟ ਦਾ ਪ੍ਰਿੰਸੀਪਲ ਸਪਾਂਸਰ ਬਣਾਇਆ ਗਿਆ। ਔਰ ਸਭ ਤੋਂ ਜ਼ਿਆਦਾ ਜਿਹੜੀ ਸ਼ੋਕੇਸਿੰਗ ਹੈ, ਸੋਨਾਲਿਕਾ ਨੇ ਜੋ ਕੰਮ ਹੁਸ਼ਿਆਰਪੁਰ ਔਰ ਪੰਜਾਬ ਲਈ ਕੀਤੇ ਹੈ, ਚਾਹੇ ਉਹ ਸੰਜੀਵਨੀ ਸ਼ਰਨਮ ਹੈ, ਚਾਹੇ ਉਹ ਫਿਜ਼ੀਓਥੈਰੇਪੀ ਸੈਂਟਰ ਹੈ, ਚਾਹੇ ਉਹ ਸੋਲਿਸ ਹੈ, ਇਸ ਤਰ੍ਹਾਂ ਦੇ ਉਹਨੇ ਕਈ ਉਪਰਾਲੇ ਕੀਤੇ ਹੈ। ਉਹਨਾਂ ਦੀ ਸ਼ੋਕੇਸਿੰਗ ਕਰਕੇ ਅਸੀਂ ਹੁਸ਼ਿਆਰਪੁਰ ਔਰ ਪੰਜਾਬ ਦੇ ਇੱਕ ਇੱਕ ਬੰਦੇ ਨੂੰ ਮੋਟੀਵੇਟ ਕਰਾਂਗੇ ਕਿ ਜੇ ਰੱਬ ਨੇ ਤੁਹਾਨੂੰ ਇਹ ਜੀਵਨ ਦਿੱਤਾ ਹੈ ਤਾਂ ਉਹਦੇ ਸਮਾਜ ਵਾਸਤੇ ਵੀ ਸਾਡਾ ਕੁਛ ਨਾ ਕੁਛ ਦਾਇਤਵ ਬਣਦਾ ਕਿ ਅਸੀਂ ਉਹ ਕਰੀਏ। ਔਰ ਇਹ ਸਾਰਾ ਕੁਝ ਜਿਹੜਾ ਵੀ ਹੋਏਗਾ, ਇਸ ਫ੍ਰੀ ਆਫ ਕਾਸਟ ਹੋਏਗਾ। DC madam Hoshiarpur ਇੱਕ ਇੱਥੇ ਵਿੰਗਸ ਨਾਮ ਦਾ ਪ੍ਰੋਜੈਕਟ ਕਰ ਰਹੇ। ਫੋਰ ਐਗਜ਼ਾਮਪਲ, ਏਜੰਡਾ ਇਸ ਐਗਜ਼ੀਬਿਸ਼ਨ ਦੇ ਵਿੱਚ ਵਿੰਗਸ ਨੂੰ ਇੱਕ ਫ੍ਰੀ ਸਟਾਲ ਦੇ ਕੇ ਉਹਦੇ ਵਿੱਚ ਜੋ ਵੀ ਉੱਥੇ ਮਟੀਰੀਅਲ ਪ੍ਰੋਵਾਈਡ ਕੀਤਾ ਜਾਏਗਾ, ਸਟਾਲ ਦੀ ਕਾਸਟ, ਸਟਾਲ ਦੇ ਉੱਪਰ ਜੋ ਵੀ ਸਮਾਨ ਵੇਚਣ ਵਾਸਤੇ ਖਾਣੇ ਪੀਣੇ ਦਾ ਮਟੀਰੀਅਲ ਲੱਗੇਗਾ, ਉਹ ਸਾਰਾ ਐਗਜ਼ੀਬਿਟਰਸ ਵੱਲੋਂ ਦਿੱਤਾ ਜਾਏਗਾ। ਔਰ ਜਿੰਨਾ ਵੀ ਪੈਸਾ ਉੱਥੋਂ ਜਨਰੇਟ ਹੋਏਗਾ, ਉਹ ਸਾਰਾ ਉਸ ਵਿੰਗਸ ਪ੍ਰੋਜੈਕਟ ਨੂੰ ਚਲਾ ਰਹੇ ਸਪੈਸ਼ਲ ਬੱਚੇ ਜਿਹੜੇ, ਉਹਨਾਂ ਨੂੰ ਡੋਨੇਟ ਕੀਤਾ ਜਾਏਗਾ ਜਾਂ ਉਹਨਾਂ ਨੂੰ ਹੈਂਡਓਵਰ ਕੀਤਾ ਜਾਏਗਾ। ਉਹ ਖੁਦ ਅਰਨ ਕਰਨਗੇ ਇੱਥੇ ਆ ਕੇ ਔਰ ਖੁਦ ਹੀ ਉਹਨੂੰ ਸਪੈਂਡ ਕਰਨਗੇ। ਤੋ ਇੱਕ ਅਰਨਿੰਗ, ਲਰਨਿੰਗ ਐਂਡ ਸਪੈਂਡਿੰਗ ਦਾ ਵੀ ਇੱਥੇ ਇੱਕ ਏਜੰਡਾ ਜਿਹੜਾ ਹੈਗਾ, ਉਹ ਲੋਕਾਂ ਨੂੰ ਸਿਖਾਇਆ ਜਾਏਗਾ। ਹੁਸ਼ਿਆਰਪੁਰ ਦੇ ਵਿੱਚ ਸਪੋਰਟਸ ਜਿਹੜੀ ਹੈ, ਇੱਕ ਬਹੁਤ ਇੰਟਰਨੈਸ਼ਨਲ ਲੈਵਲ ਤੇ ਸਾਡੇ ਬਹੁਤ ਸਾਰੇ ਬੈਡਮਿੰਟਨ, ਕ੍ਰਿਕਟ, ਫੁੱਟਬਾਲ, ਹਾਕੀ ਦੇ ਪਲੇਅਰਸ ਗਏ ਨੇ। ਉਹਨਾਂ ਦੀ ਸ਼ੋਕੇਸਿੰਗ, ਉਹਨਾਂ ਦੀ ਇਸ ਇਵੈਂਟ ਦੇ ਵਿੱਚ ਇਨਕੋਰਪੋਰੇਸ਼ਨ ਇੱਕ ਇਸ ਇਵੈਂਟ ਦਾ ਮੇਨ ਏਜੰਡਾ ਰਹੇਗਾ। ਬੱਚਿਆਂ ਵਾਸਤੇ ਇੱਥੇ ਫਨ ਵਾਸਤੇ ਕਿਡਸ ਕਾਰਨਰ, ਸੈਲਫੀ ਕਾਰਨਰ, ਬਹੁਤ ਬਹੁਤ ਸਾਰੇ ਕੰਟੈਸਟ, ਅਸ਼ੋਰਡ 100 ਗਿਫਟਸ ਜਿਹੜੇ ਆ ਉਹ ਮਿਨੀਮਮ ਇਸ ਇਵੈਂਟ ਦੇ ਵਿੱਚ ਦਿੱਤੇ ਜਾਣਗੇ, ਲੱਕੀ ਡਰਾਜ਼ ਦੇ ਦੁਆਰਾ ਦਿੱਤੇ ਜਾਣਗੇ। ਸਾਡੇ ਚੀਫ ਗੈਸਟ ਆਣਗੇ, ਸੈਲੀਬ੍ਰਿਟੀਜ਼ ਆਣਗੇ।
ਇੰਨਾ ਕੁਝ ਹੈਗਾ, ਸਾਰਾ ਕੁਝ ਮੈਂ ਅੱਜ ਤੁਹਾਨੂੰ ਨਹੀਂ ਦੱਸਾਂਗਾ। ਸਾਡੇ ਕੋਲ ਡੇਢ ਮਹੀਨੇ ਦਾ ਸਮਾਂ ਹੈ, ਅਸੀਂ ਤੁਹਾਡੇ ਨਾਲ ਜੁੜੇ ਰਵਾਂਗੇ। RJ CREATORS ਨੂੰ ਕੀਪ ਔਨ ਫੋਲੋਇੰਗ, ਤੁਹਾਨੂੰ ਹਰ ਇਵੈਂਟ ਦੀ, ਹਰ ਚੀਜ਼ ਦੀ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਰਹੇਗੀ। ਫॉर the present moment ਸਾਡੇ ਨਾਲ ਸਾਡੇ ਜਿਹੜੇ ਤਿੰਨ ਬ੍ਰਾਂਡ ਐਮਬੈਸਡਰ ਸੋਨਾਲਿਕਾ, ਸਾਡੇ ਸੀਟੀ ਗਰੁੱਪ ਆਫ ਐਜੂਕੇਸ਼ਨ ਜਿਹੜੇ ਜਲੰਧਰ ਦੇ ਹੈ, ਉਹ ਸਾਡੇ ਨਾਲ ਜੁੜ ਚੁੱਕੇ ਨੇ। ਸੀਟੀ ਗਰੁੱਪ ਇਸ ਇਵੈਂਟ ਦੇ ਵਿੱਚ ਯੂਨੀਕ ਉਪਰਾਲਾ ਕਰੇਗਾ। ਹੁਸ਼ਿਆਰਪੁਰ ਦੇ ਅਲੱਗ-ਅਲੱਗ ਸਕੂਲਾਂ ਦੇ ਔਰ ਇਸ ਇਵੈਂਟ 'ਚ ਆਉਣ ਵਾਲੇ ਲੋਕਾਂ ਦੇ, ਵਾਕ ਇਨ ਲੋਕਾਂ ਦੇ ਫ੍ਰੀ ਕਾਉਂਸਲਿੰਗ ਸੈਮੀਨਾਰ ਇੱਥੇ ਕਰਾਏ ਜਾਣਗੇ, ਇੱਕ ਬਹੁਤ ਹੀ ਪ੍ਰੋਫੈਸ਼ਨਲ ਕਾਉਂਸਲਰਸ ਦੇ ਦੁਆਰਾ। ਉਸ ਤੋਂ ਇਲਾਵਾ ਸਾਡੇ ਨਾਲ ਜਿਹੜੇ ਆਟੋਮੋਬਾਈਲ ਪਾਰਟਨਰਸ ਵੋਕਸਵੈਗਨ, ਲਾਲੀ ਮੋਟਰਸ ਜੁੜ ਚੁੱਕੇ ਨੇ। ਮੈਂ ਸਾਰੇ ਆਪਣੇ ਸਪਾਂਸਰ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਇਵੈਂਟ ਨੂੰ ਪ੍ਰਮੋਟ ਕਰਨ ਦੇ ਵਿੱਚ ਇੱਕ ਯੂਨੀਕ ਕਨਸੈਪਟ ਨੂੰ ਉਹਨਾਂ ਨੇ ਵੀ ਸਾਡੇ ਨਾਲ ਨਾਲ ਅਪਣਾਇਆ ਔਰ ਇੱਕ ਮੈਸੇਜ ਦਿੱਤਾ ਹੈ ਕਿ ਐਗਜ਼ੀਬਿਟਰਸ, ਤੁਹਾਡੇ ਵਾਸਤੇ ਇੱਕ ਮੌਕਾ ਹੈ ਜਿਹੜਾ ਸ਼ਾਇਦ ਤੁਹਾਨੂੰ ਹੁਸ਼ਿਆਰਪੁਰ ਚ ਅਗਲੇ ਆਉਣ ਵਾਲੇ ਇੱਕ ਸਾਲ 'ਚ ਨਹੀਂ ਮਿਲੇਗਾ। ਉਹਦੇ ਨਾਲ ਨਾਲ ਤੁਹਾਡਾ ਸਾਰੇ ਭਰਾਵਾਂ ਦਾ ਤਾਂ ਹਮੇਸ਼ਾ ਸ਼ੁਕਰਗੁਜ਼ਾਰ ਅਸੀਂ ਰਹਿੰਦੇ ਹੀ ਹਾਂ। ਜੇ ਕੋਈ ਇਵੈਂਟ ਨੂੰ ਚਮਕਾਣਾ ਹੈ ਤਾਂ ਤੁਸੀਂ ਚਮਕਾ ਸਕਦੇ ਹੋ, ਉਹਨੂੰ ਡਿਗਾਣਾ ਤਾਂ ਤੁਸੀਂ ਡਿਗਾ ਸਕਦੇ ਹੋ। ਤਾਂ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ ਔਰ ਇਸ ਵੱਖਰਾ ਸਵੈਗ ਦੇ ਇਸ ਕਰਟਨ ਰੇਜ਼ਰ ਦੇ ਵਿੱਚ ਸ਼ਾਮਿਲ ਹੋਏ। ਬਹੁਤ ਬਹੁਤ ਧੰਨਵਾਦ।